ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਵਿਦੇਸ਼ ਦੀ ਯਾਤਰਾ ਕਰਨ ਵੇਲੇ ਥੋੜ੍ਹਾ ਜਿਹਾ ਧਿਆਨ ਰੱਖਣ ਯੋਗ ਗੱਲ ਇੱਕ ਸਾਹਮਣੇ ਆਈ ਹੈ ਵੀ ਜਿਵੇਂ ਆ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਪਰਸੋਂ ਦੀ ਘਟਨਾ ਹੈ, ਜਿਹਦੇ ਵਿੱਚ ਇੱਕ NRI ਵੀਰ ਸੀਗਾ, ਉਹਦੇ ਬੈਗ ਦੇ ਵਿੱਚੋਂ ਗੋਲੀਆਂ ਬਰਾਮਦ ਹੋਈਆਂ। ਜ਼ਰੂਰੀ ਨਹੀਂ ਵੀ ਉਹ ਆਪਦੇ ਜਿਹੜੀਆਂ ਅਸਲੀ ਨੇ ਗੋਲੀਆਂ ਉਹਦੇ ਕੋਲ ਬਰਾਮਦ ਹੋਈਆਂ, ਉਹ ਨਾਲ ਹੀ ਲੈ ਕੇ ਜਾ ਰਿਹਾ ਹੋਵੇ। ਹੋ ਸਕਦਾ ਕਿਸੇ ਨੇ ਸ਼ਰਾਰਤ ਕਰਨ ਦੀ ਖਾਤਰ ਉਹਦੇ ਬੈਗ ਦੇ ਵਿੱਚ ਮਤਲਬ ਗੋਲੀਆਂ ਪਾ ਦਿੱਤੀਆਂ ਹੋਣ। ਤੇ ਕਈ ਵਾਰੀ ਕੋਈ ਕਿਸੇ ਦੀ ਤਰੱਕੀ ਦੇਖ ਕੇ ਅੱਜ ਕੱਲ੍ਹ ਬਹੁਤ ਲੋਕ ਜਿਹੜੇ ਨਾ ਖੁਸ਼ ਹੁੰਦੇ ਆ ਤੇ ਕੋਈ ਦੁਸ਼ਮਣੀ ਕੱਢਣ ਦੀ ਖਾਤਰ ਇਹ ਕੰਮ ਵੀ ਵਰਤ ਲੈਂਦਾ। ਜੋ ਕਿਸੇ ਕਦੋਂ ਵੀ ਕਿਤੇ ਬਾਹਰਲੇ ਦੇਸ਼ ਦੀ ਯਾਤਰਾ ਕਰਨੀ ਜਾਂ ਕਿਸੇ ਏਅਰਪੋਰਟ ਤੇ ਜਾਣਾ ਜਾਂ ਕਿਤੇ ਹੋਰ ਮਤਲਬ ਇਹੋ ਜਿਹੀ ਜਗ੍ਹਾ ਤੇ ਜਾਣਾ ਜਿੱਥੇ ਚੈਕਿੰਗ ਹੁੰਦੀ ਹੈ, ਤਾਂ ਆਪਦਾ ਥੋੜ੍ਹਾ ਜਿਹਾ ਸਮਾਨ ਧਿਆਨ ਨਾਲ ਚੈੱਕ, ਆਪਦੀ ਆਪ ਖੁਦ ਚੈੱਕ ਕਰਕੇ ਜਾਇਆ ਕਰੋ। ਤੇ ਕਿਸੇ ਤੇ ਭਰੋਸਾ ਅੱਜ ਕੱਲ੍ਹ ਕਰਨ ਦਾ ਟਾਈਮ ਹੈ ਨਹੀਂ ਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ।